Waheguru Ji Ka Khalsa, Waheguru Ji Ki Fateh। ਸੋਰਠ ਮਹਿਲਾ ਪੰਜਵਾਂ। ਸਰਬ ਸੁਖਾ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਸਰਬ ਸੁਖਾ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਇਸ ਹੁਕਮਨਾਮੇ 'ਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਹਨ, ਸਾਰੇ ਸੁੱਖ ਦੇਣ ਵਾਲੇ ਸੱਚੇ ਪਾਤਸ਼ਾਹ ਦੇ ਨਾਮ ਹੀ ਹੈ, ਉਸ ਦੇ ਸਿਵਾਏ ਹੋਰ ਕੋਈ ਨਹੀਂ। ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਿਹੜੇ ਸੁੱਖ ਕਰਮਾਂ ਵਿੱਚ ਨਹੀਂ ਲਿਖੇ, ਉਹ ਵੀ ਮਿਲ ਜਾਣਗੇ। ਕਰਨਾ ਕੀ ਹੈ? ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਉਸ ਦੀ ਕਿਰਪਾ ਦੇ ਬਿਨਾਂ ਨਾ ਨਾਮ ਜਪ ਸਕਦੇ ਹਾਂ ਤੇ ਨਾ ਹੀ ਨਾਮ ਸੁਣ ਸਕਦੇ ਹਾਂ। ਵਾਹਿਗੁਰੂ ਦੀ ਕਿਰਪਾ ਹੋਵੇ, ਬਾਰ-ਬਾਰ ਗੁਰੂ ਚਰਨਾਂ ਵਿੱਚ ਅਰਦਾਸਾਂ ਕਰਨੀਆਂ ਪੈਂਦੀਆਂ, ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਸਤਿਗੁਰ ਪਾਸ ਬੇਨੰਤੀਆ, ਮਿਲੈ ਨਾਮ ਆਧਾਰਾ, ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਜਿਵੇਂ ਜਿਵੇਂ ਨਾਮ ਜਪਦੇ ਹਾਂ, ਨਾਮ ਜਪਦਿਆਂ ਜਪਦਿਆਂ ਮਨ ਦੀ ਮੈਲ ਉਤਰ ਜਾਂਦੀ ਏ, ਫਿਰ ਉਹ ਗੱਲ ਬਣਦੀ ਏ। ਗੁਰੂ ਦੀ ਪੁਕਾਰ, ਜਦੋਂ ਮਨ ਦੀ ਭਾਵਨਾ ਗੁਰੂ ਸੱਚੇ ਪਾਤਸ਼ਾਹ ਦੇਖਦੇ ਨੇ, ਜਦੋਂ ਗੁਰੂ ਦੀ ਮਨ ਦੀ ਭਾਵਨਾ ਜਿਹੜੀ ਹੈ ਅੰਦਰੋਂ ਧੁਰ ਤੋਂ ਜਦੋਂ ਨਿਕਲਦੀ ਹੈ, ਗੁਰੂ ਸੱਚੇ ਪਾਤਸ਼ਾਹ ਸਾਰੀਆਂ ਇੱਛਾ ਪੂਰੀਆਂ ਕਰਦੇ ਨੇ, ਕੋਈ ਕਮੀ ਨਹੀਂ ਰਹਿੰਦੀ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਮਾਤਰ ਨਾਲ ਹੀ ਆਨੰਦ, ਮਨ ਦਾ ਸੁੱਖ ਮਿਲ ਜਾਂਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਉਹਦੀ ਕਿਰਪਾ ਹੋ ਜਾਂਦੀ ਹੈ, ਫਿਰ ਮਨ ਦਾ ਸੁੱਖ ਮਿਲ ਜਾਂਦਾ ਹੈ, ਐਸਾ ਆਨੰਦ ਮਿਲ ਜਾਂਦਾ। ਐਸਾ ਆਨੰਦ ਮਿਲ ਗਿਆ ਸੀ ਨਾ ਭਾਈ ਮਤੀ ਦਾਸ ਨੂੰ ਵੀ, ਭਾਈ ਸਤੀ ਦਾਸ ਨੂੰ ਵੀ, ਭਾਈ ਦਿਆਲੇ ਨੂੰ ਵੀ। ਐਸਾ ਆਨੰਦ ਧੁਰ ਦਰਗਾਹ ਤੋਂ ਮਿਲਿਆ, ਧੁਰ ਤੋਂ ਐਸਾ ਮਨ ਤੋਂ ਆਨੰਦ ਮਿਲਿਆ, ਐਸਾ ਮਨ ਦਾ ਸੁੱਖ ਮਿਲਿਆ। ਜ਼ਾਲਮ ਦੁੱਖ ਦੇ ਰਹੇ ਸੀ, ਪਰ ਉਹਨਾਂ ਦੇ ਮਨ ਤੱਕ ਕੋਈ ਦੁੱਖ ਨਹੀਂ ਆਇਆ। ਤਾਰੂ ਸਿੰਘ ਦੀ ਖੋਪੜੀ ਲਹਿ ਗਈ, ਪਰ ਫਿਰ ਵੀ ਨਾਮ ਚੱਲਦਾ ਰਿਹਾ, ਗੁਰੂ ਦੀ ਬਾਣੀ ਚੱਲਦੀ ਰਹੀ। ਛੋਟੇ ਛੋਟੇ ਸਾਹਿਬਜ਼ਾਦਿਆਂ ਦਾ, ਇੰਨੀ ਛੋਟੀ ਉਮਰ 'ਚ ਬ੍ਰਹਮ ਗਿਆਨੀ ਹੋ ਗਏ ਸੀ ਉਹ।
ਉਸ ਅਵਸਥਾ ਤੱਕ ਪਹੁੰਚ ਚੁੱਕੇ ਸੀ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਦੁਨਿਆਵੀ ਧਨ ਦੌਲਤ ਵਿੱਚ ਆਨੰਦ ਨਹੀਂ ਹੈ, ਉਹ ਥੋੜ੍ਹੀ ਦੇਰ ਦਾ ਹੈ, ਟੈਂਪਰੇਰੀ ਹੈ। ਪਰਮਾਨੈਂਟ ਆਨੰਦ ਚਾਹੀਦਾ ਹੈ, ਇਹ ਲੋਕ ਪਰਲੋਕ ਸਵਾਰਨਾ ਹੈ ਤੇ ਗੁਰੂ ਦੇ ਨਾਲ ਜੁੜਨਾ ਪਏਗਾ। ਗੁਰੂ ਦੀ ਕਿਰਪਾ ਹੋਏਗੀ ਤਾਂ ਹੀ ਐਸਾ ਹੋਵੇਗਾ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਦਾਤਾ ਜੀ ਫਿਰ ਗਿਆਨ ਦਾ ਦੀਵਾ ਅੰਦਰ ਬਾਲ ਦਿੰਦੇ ਨੇ, ਅਗਿਆਨਤਾ ਦਾ ਹਨੇਰਾ ਕੱਢ ਦਿੰਦੇ ਨੇ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸਚੈ ਸਵਾਰਿਆ। ਜਿਨ੍ਹਾਂ ਦਾ ਅੰਦਰੋਂ ਮੋਹ ਮਾਇਆ ਦਾ ਜਾਲ ਜਦੋਂ ਟੁੱਟ ਜਾਂਦਾ ਹੈ, ਫਿਰ ਗੁਰੂ ਦਾ ਸ਼ਬਦ ਜਿਹੜਾ ਉਹਨਾਂ ਦਾ ਜੀਵਨ ਅੰਦਰੋਂ ਸਵਾਰ ਦਿੰਦਾ। ਸ਼ਬਦ ਸੱਚੈ ਸਵਾਰਿਆ, ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਉਹ ਅਵਸਥਾ ਤੱਕ ਪਹੁੰਚਣ ਵਾਸਤੇ ਬੇਅੰਤ ਨਾਮ ਜਪਣਾ ਪਏਗਾ, ਤਾਂ ਜਾ ਕੇ ਉਹ ਗੱਲ ਬਣੇਗੀ। ਇੱਕਦਮ ਗੁਰੂ ਦੇ ਬਚਨਾਂ ਤੇ, ਗੁਰੂ ਦੇ ਸ਼ਬਦ ਤੇ ਪਹਿਰਾ ਦੇਣਾ ਪਏਗਾ ਕਿ ਮਨ ਕੁਛ ਵੀ ਐਸਾ ਕੰਮ ਨਾ ਕਰੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਜਿਹਦੇ 'ਚ ਅੰਤ ਪਛਤਾਣਾ ਪਵੇ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਗੁਰੂ ਦਾ ਹੁਕਮ ਹੈ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ, ਹਰ ਰੂਪ ਨਦਰੀ ਆਇਆ। ਫਿਰ ਅੱਗੇ ਉਹਦਾ ਵੀ ਬੋਲਦੇ ਸਰਵਣਾ ਦਾ, ਇਹ ਸਰਵਣੋ ਮੇਰਿਓ ਸਾਚੈ ਸੁਣੈ ਨੋ ਪਠਾਏ। ਸੱਚ ਸੁਣਨ ਵਾਸਤੇ, ਸੱਚਾ ਨਾਮ ਸੁਣਨ ਵਾਸਤੇ ਭੇਜਿਆ ਗਿਆ ਹੈ, ਇਹ ਕੰਨਾਂ ਨੂੰ ਕਿਹਾ ਗਿਆ ਹੈ। ਇਹ ਸਰਵਣੋ ਮੇਰਿਓ ਸਾਚੈ ਸੁਣੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਵੈ, ਹਿਰਦੈ ਤਿਨਾ ਸਮਾਣੀ। ਜਿਵੇਂ ਜਿਵੇਂ ਸੁਣਦੇ ਹਾਂ ਮਨ ਹਰਿਆ ਹੋ ਜਾਂਦਾ ਹੈ, ਮਨ ਦੀ ਤਪਸ਼ ਮਿਟ ਜਾਂਦੀ ਹੈ। ਜਿਤ ਸੁਣੀਐ ਮਨ ਤਨ ਹਰਿਆ ਹੋਆ, ਰਸਨਾ ਸਮਾਣੀ। ਸੱਚ ਅਲਖ ਵਿਡਾਣੀ, ਤਾਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੇ ਨੋ ਪਠਾਏ। ਜਿਵੇਂ ਜਿਵੇਂ ਗੁਰੂ ਦੀ ਬਾਣੀ ਦਾ ਉਪਦੇਸ਼ ਸਾਡੇ ਹਿਰਦੇ 'ਚ ਵਸ ਜਾਂਦਾ ਹੈ, ਅਜਪਾ ਜਾਪ ਚੱਲਣ ਲੱਗ ਜਾਂਦਾ ਹੈ, ਫਿਰ ਨਾਮ ਦਾ ਰਸ ਵੀ ਆ ਜਾਂਦਾ ਹੈ। ਅੱਗੇ ਆਇਆ ਨਾ, ਹਰ ਰਸ ਪੀਵੋ ਭਾਈ, ਨਾਮ ਜਪੋ ਨਾਮੇ ਆਰਾਧੋ, ਗੁਰ ਪੂਰੇ ਕੀ ਸਰਨਾਈ। ਜਿਵੇਂ ਜਿਵੇਂ ਨਾਮ ਜਪਦੇ ਹਾਂ, ਨਾਮ ਜਪਦਿਆਂ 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 ਐਸੀ ਅਵਸਥਾ ਬਣ ਜਾਂਦੀ ਕਿ ਨਾਮ ਦਾ ਰਸ ਮਿਲ ਜਾਂਦਾ ਹੈ। ਨਾਮ ਦਾ ਰਸ ਮੰਗੀਏ ਉਸ ਗੁਰੂ ਸੱਚੇ ਪਾਤਸ਼ਾਹ ਤੋਂ, ਸਤਿਗੁਰੂ ਸਾਨੂੰ ਨਾਮ ਦੇ ਰੰਗ ਵਿੱਚ ਰੰਗ ਦੇ ਤਾਂ ਕਿ ਸਾਨੂੰ ਨਾਮ ਦਾ ਰਸ ਮਿਲ ਜਾਏ। ਆਂਦਾ ਨਾ, ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਔਰ। ਫਿਰ ਸਾਰੇ ਦੁਨਿਆਵੀ ਰਸ ਜਿਹੜੇ ਵਿਸਰ ਜਾਂਦੇ ਆ ਜਦੋਂ ਨਾਮ ਦਾ ਰਸ, ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਮੰਗੀਏ ਉਸ ਦਾਤੇ ਸੱਚੇ ਪਾਤਸ਼ਾਹ ਤੋਂ, ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ ਰਾਮ। ਸੰਤਾਂ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ ਰਾਮ। ਨਾਮ ਮਹਾਰਸ ਦੀਜੈ ਰਾਮ, ਨਾਮ ਮਹਾਰਸ ਦੀਜੈ ਰਾਮ। ਨਾਮ ਦੀਜੈ ਦਾਨ ਕੀਜੈ, ਬਿਸਰ ਨਾਹੀ ਇਕ ਖਿਨੋ। ਗੁਣ ਗੋਪਾਲ ਉਚਰ ਰਸਨਾ, ਸਦਾ ਗਾਈਐ ਅਨਦਿਨੋ। ਸੱਚੇ ਪਾਤਸ਼ਾਹ, ਐਸੀ ਕਿਰਪਾ ਕਰੋ, ਦਿਨ ਰਾਤ ਤੇਰੇ ਗੁਣ ਗਾਈਏ, ਦਿਨ ਰਾਤ ਤੇਰਾ ਨਾਮ ਜਪੀਏ, ਸੁਰਤੀ ਧਿਆਨ ਤੇਰੇ ਚਰਨਾਂ ਵਿੱਚ ਟਿਕੀ ਰਹੇ। ਗੁਣ ਗਾਏ ਰਸਨਾ, ਬਿਸਰ ਨਾਹੀ ਇਕ ਖਿਨੋ, ਬਿਸਰ ਨਾਹੀ ਇਕ ਖਿਨੋ। ਗੀਤ ਗਾਈਐ ਅਨਦਿਨੋ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਤਰ ਭੀਜੈ। ਬਿਨਵੰਤ ਨਾਨਕ ਇਛ ਪੁਨੀ, ਪੇਖ ਦਰਸ਼ਨ ਦੀਜੈ। ਬਿਨਵੰਤ ਨਾਨਕ ਇਛ ਪੁਨੀ, ਪੇਖ ਦਰਸ਼ਨ ਦੀਜੈ। ਕੋਈ ਐਸੀ ਇੱਛਾ ਨਹੀਂ ਰਹੇਗੀ ਜਿਹੜੀ ਅਧੂਰੀ ਰਹਿ ਜਾਏਗੀ। ਸਾਰੀਆਂ ਇੱਛਾ ਪੂਰੀਆਂ ਕਰ ਦੇਣਗੇ ਦਾਤਾ, ਮਿਹਰ ਕਰਨਗੇ। ਨਾਮ ਜਪੋ ਨਾਮੇ ਆਰਾਧੋ, ਗੁਰ ਪੂਰੇ ਕੀ ਸਰਨਾਈ। ਰਹਾਉ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਇਹ ਨਾਮ ਉਹਨੂੰ ਪ੍ਰਾਪਤ ਹੁੰਦਾ ਜਿਹਦੇ ਧੁਰ ਦਰਗਾਹ ਤੋਂ ਲਿਖਿਆ ਹੁੰਦਾ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਕਹਿੰਦੇ ਨਾ, ਭੇਟਿਓ ਪੁਰਖ ਰਸਿਕ ਬੈਰਾਗੀ। ਜਨਮਾਂ ਜਨਮਾਂ ਦਾ ਸੁੱਤਾ ਹੋਇਆ ਮਨ ਜਾਗ ਜਾਂਦਾ ਫਿਰ। ਜਨਮ ਜਨਮ ਕੀ ਸੋਈ ਜਾਗੀ, ਜਨਮਾਂ ਜਨਮਾਂ ਦਾ ਸੁੱਤਾ ਹੋਇਆ ਮਨ ਫਿਰ ਜਾਗ ਜਾਂਦਾ। ਕੁਝ ਐਸਾ ਪੂਰਬਲਾ ਕਰਮ ਜਿਹੜਾ ਉਹ ਅੰਕੁਰ ਫੁੱਟਦਾ ਐਸਾ, ਤੇ ਸਾਧ ਸੰਗਤ ਕਰਨ ਨਾਲ ਉਹਦਾ ਸੁੱਤਾ ਹੋਇਆ ਮਨ ਜਾਗ ਜਾਂਦਾ ਹੈ। ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਫਿਰ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਉਹ ਫਿਰ ਪੂਰਨ ਬਣ ਜਾਂਦੇ, ਪੂਰਨ ਗੁਰੂ ਦਾ ਰੂਪ ਹੋ ਜਾਂਦੇ ਆ ਜਿਵੇਂ ਜਿਵੇਂ ਨਾਮ ਜਪਦੇ ਆ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ, ਨਾਮ ਰਹਾ ਲਿਵ ਲਾਈ। ਅੰਤ ਵਿੱਚ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਨੇ, ਸਤਿਗੁਰੂ, ਇਹ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ, ਇਹ ਬੇਨਤੀ ਹੈ, ਸਾਡੀ ਲਿਵ ਜਿਹੜੀ ਹੈ, ਸੁਰਤ ਧਿਆਨ ਜਿਹੜਾ ਤੇਰੇ ਚਰਨਾਂ ਵਿੱਚ ਟਿਕ ਜਾਏ, ਮਿਹਰ ਕਰਨਾ ਦਾਤਾ। ਤਨ ਕਰਕੇ ਜੇ ਗੁਰੂ ਘਰ ਬੈਠੇ ਹਾਂ ਤੇ ਮਨ ਕਰਕੇ ਵੀ ਗੁਰੂ ਘਰ ਜਿਹੜੀ ਹਾਜ਼ਰੀ ਪ੍ਰਵਾਨ ਹੋ ਜਾਏ। ਜੇ ਅਸੀਂ ਤਨ ਕਰਕੇ ਗੁਰਦੁਆਰੇ ਦੇ ਅੰਦਰ ਬੈਠੇ ਹਾਂ, ਮਨ ਕਿਤੇ ਹੋਰ ਚਲਾ ਗਿਆ, ਤੇ ਉਹ ਹਾਜ਼ਰੀ ਪ੍ਰਵਾਨ ਨਹੀਂ ਹੋਏਗੀ। ਜੇ ਮਨ ਕਰਕੇ ਵੀ ਇੱਥੇ, ਤਨ ਕਰਕੇ ਨਹੀਂ ਵੀ ਹਾਂ, ਜੇ ਸਾਡਾ ਧਿਆਨ ਸੀਸਗੰਜ ਗੁਰਦੁਆਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਚਲਾ ਜਾਂਦਾ ਹੈ, ਇੱਥੋਂ ਹੀ ਮੱਥਾ ਟੇਕਦੇ ਹਾਂ, ਦੂਰ ਬੈਠੇ ਵੀ ਭਾਵਨਾ ਦੇ ਨਾਲ ਮੱਥਾ ਟੇਕਦੇ ਹਾਂ, ਸਤਿਗੁਰੂ ਕਿਰਪਾ ਕਰੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਇਆ ਕਰੋ, ਤੁਹਾਡੇ ਦਰ ਤੇ ਢੱਠੇ ਹਾਂ, ਲਾਜ ਰੱਖਣਾ ਸਤਿਗੁਰੂ, ਕਿਰਪਾ ਕਰਨਾ, ਨਾਮ ਦੀਆਂ ਦਾਤਾਂ ਬਖਸ਼ਣਾ। ਤੇ ਦੂਰ ਬੈਠੇ ਹੋਏ ਵੀ, ਤਨ ਕਰਕੇ ਨਾ ਹਾਜ਼ਰ ਹੁੰਦੇ ਹੋਏ ਵੀ ਮਨ ਦੀ ਹਾਜ਼ਰੀ ਪ੍ਰਵਾਨ ਹੋ ਜਾਏਗੀ। ਜੇ ਤਨ ਕਰਕੇ ਗੋਲਡਨ ਟੈਂਪਲ ਵਿੱਚ ਨਹੀਂ ਵੀ ਗਏ, ਇੱਥੋਂ ਵੀ ਜੇ ਮੱਥਾ ਟੇਕਦੇ ਹਾਂ, ਸਾਡੀ ਹਾਜ਼ਰੀ ਉੱਥੇ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪਹੁੰਚ ਜਾਏਗੀ। ਸੱਚੇ ਪਾਤਸ਼ਾਹ ਐਸੀ ਕਿਰਪਾ ਕਰਨ।
ਹਰ ਵਕਤ ਸੁਰਤੀ ਧਿਆਨ ਦਾਤਾ ਦੁਨੀਆ ਵਿੱਚ ਰਹਿੰਦਿਆਂ ਹੋਇਆਂ, ਦੁਨਿਆਵੀ ਕੰਮ ਕਰਦਿਆਂ, ਫਰਜ਼ ਨਿਭਾਉਂਦਿਆਂ ਸਤਿਗੁਰੂ ਸੁਰਤੀ ਧਿਆਨ ਤੇਰੇ ਚਰਨਾਂ ਵਿੱਚ ਟਿਕੀ ਰਹੇ, ਰਸਨਾ ਤੇਰੇ ਗੁਣ ਗਾਉਂਦੀ ਰਹੇ, ਰਸਨਾ ਤੂੰ ਰਾਚ ਰਹੋ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ। ਇਹ ਪਿਆਸ ਨਹੀਂ ਜਾਏਗੀ ਜਦ ਤੱਕ ਨਾਮ ਦਾ ਰਸ ਨਹੀਂ ਮਿਲਿਆ। ਅੰਤ ਵਿੱਚ ਇਹੀ ਮੰਗਦੇ ਹਾਂ ਸਤਿਗੁਰੂ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।